ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ deep sardarni ਦੇ ਬ੍ਰਦਰ ਦੀ ਡੈਥ ਹੋ ਚੁੱਕੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਜਦ deep sardarni ਆਸਟ੍ਰੇਲੀਆ ਤੋਂ ਵਾਪਸ ਆ ਰਹੀ ਸੀ ਤਾਂ ਫਲਾਈਟ ਵਿੱਚ ਉਸਨੇ ਸਾਡੇ ਨਾਲ ਇੱਕ ਸਟੋਰੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਹ ਫੁੱਟ-ਫੁੱਟ ਕੇ ਰੋ ਰਹੀ ਸੀ ਅਤੇ ਕਹਿ ਰਹੀ ਸੀ ਕਿ ਮੇਰੇ ਭਰਾ ਲਈ ਅਰਦਾਸ ਜ਼ਰੂਰ ਕਰਿਓ, ਉਹ ਐਮਰਜੈਂਸੀ ਦੇ ਵਿੱਚ ਦਾਖਲ ਹੈ। ਉੱਥੇ ਹੀ ਇਸ ਸਭ ਤੋਂ ਬਾਅਦ deep sardarni ਦੀ ਆਪਣੇ ਬ੍ਰਦਰ ਦੇ ਨਾਲ ਇੱਕ ਤਸਵੀਰ ਸਾਹਮਣੇ ਆਈ ਹੈ, ਜੋ ਕਿ ਉਹਨਾਂ ਦੇ ਬ੍ਰਦਰ ਨੂੰ ਅੰਤਿਮ ਸੰਸਕਾਰ ਦੇ ਲਈ ਲਿਜਾਣ ਤੋਂ ਪਹਿਲਾਂ ਦੀ ਤਸਵੀਰ ਹੈ। deep sardarni ਦੇ ਬ੍ਰਦਰ ਦੇ ਸਿਹਰਾ ਬੰਨਿਆ ਹੋਇਆ ਹੈ ਅਤੇ deep sardarni ਆਪਣੇ ਭਰਾ ਨੂੰ ਗਲ ਲਾ ਕੇ ਰੋ ਰਹੀ ਹੈ। deep sardarni ਅਤੇ ਉਹਨਾਂ ਦੀ ਫੈਮਿਲੀ ਦੇ ਲਈ ਇਹ ਬਹੁਤ ਹੀ ਦੁਖਦਾਇਕ ਸਮਾਂ ਹੈ। deep sardarni ਦੇ ਆਪਣੇ ਬ੍ਰਦਰ ਨੂੰ ਲੈ ਕੇ ਕਈ ਸੁਪਨੇ ਸਨ। ਉਹ ਆਪਣੇ ਭਰਾ ਨੂੰ ਆਸਟ੍ਰੇਲੀਆ ਲਿਜਾਣਾ ਚਾਹੁੰਦੀ ਸੀ ਅਤੇ ਉਸ ਨੂੰ ਘੁਮਾਉਣਾ ਫਿਰਾਉਣਾ ਚਾਹੁੰਦੀ ਸੀ, ਪਰ ਰੱਬ ਦੀ ਮਰਜ਼ੀ ਅੱਗੇ ਕਿਸੇ ਦੀ ਨਹੀਂ ਚੱਲਦੀ। ਕੁਝ ਦਿਨਾਂ ਤੋਂ deep sardarni ਇਹ ਵੀ ਕਹਿ ਰਹੀ ਸੀ ਕਿ ਉਸ ਦਾ ਆਸਟ੍ਰੇਲੀਆ ਦੇ ਵਿੱਚ ਮਨ ਨਹੀਂ ਲੱਗ ਰਿਹਾ, ਕਿਉਂਕਿ ਉਸ ਦੀ ਮਾਂ ਅਤੇ ਉਸ ਦਾ ਭਰਾ ਇੰਡੀਆ ਵਿੱਚ ਇਕੱਲੇ ਨੇ। ਪਰ ਉੱਥੇ ਹੀ ਅੱਜ ਸਵੇਰੇ ਇਹ ਦੁਖਦਾਈ ਖਬਰ ਸਾਹਮਣੇ ਆਈ, ਜਿਸ ਨੇ ਸਾਰਿਆਂ ਦਾ ਹਿਰਦਾ ਵਲੂੰਧਰ ਕੇ ਰੱਖ ਦਿੱਤਾ। ਆਓ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਪਰਮਾਤਮਾ deep sardarni ਅਤੇ ਉਸ ਦੇ ਪਰਿਵਾਰ ਨੂੰ ਇਸ ਬੁਰੇ ਸਮੇਂ ਵਿੱਚੋਂ ਲੰਘਣ ਦਾ ਬਲ ਬਖਸ਼ੇ।